ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਆਟੋ ਰਿਕਸ਼ਾ ਚਾਲਕਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਦਰਅਸਲ ਜਿਨ੍ਹਾਂ ਦੇ ਕਾਗਜ਼ਾਤ ਪੂਰੇ ਨਹੀਂ ਹੈ ਤਾਂ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਤੇ ਇਸ ਦਰਮਿਆਨ ਟ੍ਰੈਫਿਕ ਪੁਲਿਸ ਅਧਿਕਾਰੀ ਦਾ ਇਹ ਕਹਿਣਾ ਹੈ ਕਿ ਜਿਨ੍ਹਾਂ ਕੋਲ ਕੋਈ ਵੀ ਕਾਗਜ਼ਾਤ ਨਹੀਂ ਹੈ ਤਾਂ ਉਹਨਾਂ ਦੇ ਵਾਹਨ ਬੌਂਡ ਵੀ ਕੀਤੇ ਜਾਣਗੇ। ਇਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਇਲਾਕੇ ਦੇ ਵਿੱਚ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ ਤੇ ਸੜਕੀ ਹਾਦਸੇ ਵੀ ਵੱਧਦੇ ਨੇ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਸਖਤੀ ਵਰਤਦਿਆਂ ਹੋਇਆਂ ਹੁਣ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਹੀ ਇਹ ਨਾਕਾ ਜਦ ਪੁਲਿਸ ਦੇ ਵੱਲੋਂ ਲਗਾਇਆ ਗਿਆ ਤਾਂ ਚੈਕਿੰਗ ਕਰਕੇ ਜਿਹੜੇ ਕਾਗਜ਼ਾਤ ਨੇ ਉਹ ਚੈੱਕ ਕੀਤੇ ਜਾ ਰਹੇ ਨੇ। ਜਿੱਥੇ ਜਿੱਥੇ ਕੋਈ ਵੀ ਖਾਮੀ ਪਾਈ ਜਾਂਦੀ ਹੈ ਉੱਥੇ ਚਲਾਨ ਵੀ ਕੀਤੇ ਜਾ ਰਹੇ ਨੇ ਤੇ ਇਸੇ ਦਰਮਿਆਨ ਇਹਨਾਂ ਦਾ ਇਹ ਕਹਿਣਾ ਹੈ ਕਿ ਜਿਨ੍ਹਾਂ ਕੋਲ ਕਾਗਜ਼ਾਤ ਵੀ ਨਹੀਂ ਹੈ ਤਾਂ ਉਹਨਾਂ ਦੇ ਵਾਹਨ ਬੌਂਡ ਕੀਤੇ ਜਾ ਰਹੇ ਤੇ ਪਹਿਲਾਂ ਵੀ ਕਈ ਵਾਰ ਇਹਨਾਂ ਨੂੰ ਹਦਾਇਤਾਂ ਕੀਤੀਆਂ ਜਾ ਚੁੱਕੀਆਂ ਨੇ ਕਿ ਵਾਹਨਾਂ ਦੇ ਕਾਗਜ਼ਾਤ ਪੂਰੇ ਕੀਤੇ ਜਾਣ, ਪਰ ਜੇ ਨਹੀਂ ਕੀਤੇ ਜਾਂਦੇ ਤਾਂ ਫਿਰ ਕਾਨੂੰਨ ਸਖਤੀ ਦੇ ਨਾਲ ਇਹਨਾਂ ਤੇ ਕਾਰਵਾਈ ਕਰ ਰਿਹਾ।
ਕੀ ਕੀ ਨਾਮ ਬਾਈ ਤੇਰਾ?
ਪੰਕਜ।
ਚਲਾਨ ਹੋਇਆ, ਕਾਹਦਾ ਹੋਇਆ?
ਲਾਇਸੈਂਸ ਦਾ। ਲਾਇਸੈਂਸ ਦਾ।
ਲਾਇਸੈਂਸ ਹੈ ਨਹੀਂ ਤੁਹਾਡੇ ਕੋਲੇ?
ਨਹੀਂ।
ਤੇ ਬਗੈਰ ਲਾਇਸੈਂਸ ਤੋਂ ਫਿਰ ਕ- ਲੱਗਦਾ ਨਹੀਂ ਵੀ ਲਾਇਸੈਂਸ ਬਣਾਉਣਾ ਚਾਹੀਦਾ?
ਸਰ, ਮੈਂ ਜਾ ਰਿਹਾ ਸੀਗਾ, ਇੱਕ ਇੱਕ ਦੋ ਦਿਨਾਂ ਜਾਣਾ ਹੀ ਸੀਗਾ।
ਕਿੰਨੇ ਦੇਰ ਤੋਂ ਚਲਾ ਰਹੇ ਹੋ ਗੱਡੀ?
ਇਹ ਸਰ, ਮੈਂ ਕਿਰਾਏ 'ਤੇ ਦਿੱਤੀ ਹੋਈ ਸੀ ਗੱਡੀ, ਮੈਂ ਹੁਣੀ ਚਲਾਉਣ ਲੱਗਿਆ ਥੋੜ੍ਹੇ ਦਿਨਾਂ ਤੋਂ।
ਅਹ ਕਿਹੜੀ ਜਗ੍ਹਾ ਤੋਂ?
ਸੰਜੇ ਨਗਰ ਤੋਂ ਜੀ।
ਤੇ ਕੀ ਕੰਮ ਕਰਦੇ, ਸਵਾਰੀਆਂ ਢੋਨੇ ਕਿ ਬੱਚੇ ਢੋਨੇ?
ਬੱਚੇ ਵੀ ਲੱਗੇ ਸਕੂਲ ਦੇ ਜੀ ਅਤੇ ਸਵਾਰੀਆਂ ਵੀ।
ਤੁਹਾਡੇ ਕੋਲ ਲਾਇਸੈਂਸ ਹੈ ਨਹੀਂਗਾ ਯਾਰ, ਬੱਚੇ ਢੋਨੇ ਆ, ਜੇ ਕੋਈ ਨੁਕਸਾਨ ਹੋ ਗਿਆ ਫਿਰ ਉਹਦਾ ਕੌਣ ਜ਼ਿੰਮੇਵਾਰ ਆ?
ਸਰ, ਐਂ ਸਹੀ ਚਲਾਉਂਦੇ ਅਸੀਂ, ਕਿਹੜਾ ਚਲਾਉਣਾ ਨਹੀਂ ਆਉਂਦਾ।
ਪ੍ਰਧਾਨ ਜੀ, ਕੀ ਨਾਮ?
ਮਲਕੀਤ ਸਿੰਘ ਜੀ।
ਹਾਂ ਮਨਜੀਤ ਸਿੰਘ ਜੀ, ਜਿਵੇਂ ਪੁਲਿਸ ਦਾ ਅੱਜ ਐਕਸ਼ਨ ਕੀਤਾ ਗਿਆ, ਕਿਵੇਂ ਦੇਖਦੇ?
ਇਹ ਤਾਂ ਮੈਂ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਕਹੀ ਜਾਂਦਾ ਵੀ ਹੁਣ ਜਿਵੇਂ ਆਬਾਦੀ ਵਧੀ ਵੀ ਹੈ ਬਹੁਤ, ਕਿਸੇ ਕੋਲੇ ਮਤਲਬ ਇਹ ਸਵਾਰੀਆਂ ਪਿੱਛੇ ਲੋਕ ਲੜਦੇ ਫਿਰਦੇ ਨੇ, ਆਵਾਊ ਤੋਂ ਸਵਾਰੀਆਂ ਲੱਦ ਰਹੇ ਨੇ। ਇਸ ਕਰਕੇ ਅਸੀਂ ਪਹਿਲਾਂ ਹੀ ਕਿਹਾ ਵੀ ਜਿਵੇਂ ਪਹਿਲਾਂ ਸਖਤਾਈ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਮਾੜੀ ਮੋਟੀ ਇਹ ਕਰੀ ਰੱਖੋ ਵੀ ਜਿਹੜੀਆਂ ਲੜਾਈ ਝਗੜੇ ਬਹੁਤ ਵੱਧ ਗਏ ਨੇ, ਜਿਹੜੇ ਨਸ਼ੇ ਪੱਤੇ ਵਾਲੇ ਹੁਣ ਗਲ ਪੈਣ ਲੱਗੇ ਨੇ, ਕਿਸੇ ਆਟੋ ਵਾਲੇ ਦਾ ਈ ਰਿਸ਼ਕਾ ਬਹੁਤ ਹੋ ਗਿਆ, ਥਾਂ ਥਾਂ ਦੇ ਉੱਤੇ ਡਾਂਗਾਂ ਕੱਢ ਲੈਂਦੇ ਨੇ। ਇਸ ਕਰਕੇ ਹਰੇਕ ਦੀ ਚੈਕਿੰਗ ਕੀਤੀ ਜਾਵੇ ਵੀ ਕਿਸੇ ਕੋਲ ਹਥਿਆਰ ਨਹੀਂ ਹੋਣਾ ਚਾਹੀਦਾ ਔਰ ਆਰਸੀ ਲਾਇਸੈਂਸ ਗੱਡੀ ਦੇ ਵਿੱਚ ਹੋਣਾ ਚਾਹੀਦਾ। ਠੀਕ ਹੈ, ਗਰੀਬ ਬੰਦੇ ਆਕਾਸ਼ 'ਚ ਨਹੀਂ ਪੂਰੇ ਹੁੰਦੇ, ਉਹ ਗੱਲ ਵੱਖਰੀ ਹੈ, ਬਾਕੀ ਓਵਰਲੋਡ ਨਹੀਂ ਹੋਣੀ ਚਾਹੀਦੀ। ਜਿਹੜੀਆਂ ਪਿੱਛੇ ਸਵਾਰੀਆਂ ਅਸੀਂ ਪਾਉਂਦੇ ਹਾਂ, ਅਸੀਂ ਉਹ ਪਿੱਛੇ ਹੀ ਪਾਵਾਂਗੇ ਸਵਾਰੀਆਂ ਮੂਹਰੇ ਕੋਈ।
ਇੱਕ ਆਟੋ ਵਾਲੇ ਇੱਕ ਆਟੋ ਵਾਲੇ ਬਹਿਸ ਵੀ ਕਰਦੇ ਨਜ਼ਰ ਆ ਰਹੇ ਜੀ ਪੁਲਿਸ ਵਾਲਿਆਂ ਨਾਲ।
ਉਹ ਐ ਨਾ ਫਿਰ ਸਖਤਾਈ ਜਦੋਂ ਹੁੰਦੀ ਹੈ, ਮਾੜੀ ਮੋਟੀ ਬਹਿਸ ਤਾਂ ਹੁੰਦੀ ਹੈ, ਕਈਆਂ ਕੋਲੇ ਉਸ ਟਾਈਮ ਕਾਗਜ਼ ਹੁੰਦੇ ਆ, ਕਈਆਂ ਕੋਲ ਨਹੀਂ ਹੁੰਦੇ।
ਜਿਹੜੇ ਬਹੁਤ ਗਿਣਤੀ ਲੋਕ ਆ, ਉਹਨਾਂ ਕੋਲੇ ਕਾਗਜ਼ ਹੈ ਨਹੀਂ। ਜਿੰਨੇ ਵੀ ਲੋਕ ਹੈ, ਤਕਰੀਬਨ ਇੱਕ ਅੱਧੇ ਨੂੰ ਛੱਡ ਕੇ ਕਿਸੇ ਕੋਲੇ ਕੋਈ ਕਾਗਜ਼ ਨਹੀਂ।
ਹਾਂਜੀ, ਉਹ ਪੈ ਹੈ ਨਾ, ਪਤਾ ਕੀ ਹੈ, ਜਿਵੇਂ ਹੁਣ ਈ ਰਿਸ਼ਕੇ ਦੇ ਕੰਮ ਹੁਣ ਜਮਾ ਘਟ ਗਿਆ ਕਈਆਂ ਦੇ, ਕਈਆਂ ਦੀਆਂ ਆਰਸੀਆਂ ਚਲਾਣਾ 'ਚ ਪਈਆਂ ਨੇ, ਕਈਆਂ ਦੇ ਲੋਨਾਂ 'ਚ ਪਈਆਂ ਨੇ, ਉਹ ਛਡਾ ਨਹੀਂ ਸਕਦੇ। ਕਈ ਹੁਣ ਇੱਥੇ ਆਪਣੇ ਚਲਾਣਾ ਦੇ ਵਿੱਚ ਹੀ ਘੱਟ ਤੋਂ ਘੱਟ ਵੀ ਕਈਆਂ ਦੇ ਆਰਸੀਆਂ ਰੋਲੀਆਂ ਪਈਆਂ ਨੇ, ਕਰੋਨਾ ਦੇ ਵਿੱਚ ਵੀ ਰੋਲ ਗਈਆਂ ਕਈਆਂ ਦੀਆਂ ਆਰਸੀਆਂ, ਚਲਾਨ ਨਹੀਂ ਭਰੇ ਗਏ। ਕਈ ਫੈਂਸ ਵਾਲਿਆਂ ਤੋਂ ਪੈਸੇ ਚੱਕੇ ਸੀ, ਕਿਤੋਂ ਪੰਜ ਹਜ਼ਾਰ ਇੰਜਣ ਕਰਾਉਣ ਵਾਸਤੇ ਚੱਕ ਲੈਂਦਾ, ਕੋਈ ਦਸ ਹਜ਼ਾਰ ਚੱਕ ਲੈਂਦਾ, ਮੁੜ ਕੇ ਪੈਸੇ ਨਹੀਂ ਭਰੇ ਜਾਂਦੇ, ਉਹ ਆਰਸੀਆਂ ਦਿੰਦੇ ਹੀ ਨਹੀਂ।
ਜੇ ਕੰਮ ਹੀ ਹੈ ਨਹੀਂਗਾ, ਫਿਰ ਆਟੋ ਲੈ ਕੇ ਲਾਉਂਦੇ ਕਿਉਂ ਆ ਫਿਰ ਹੋਰ ਤਾਂ?
ਫਿਰ ਹੁਣ ਜਿਹੜੇ ਕਿਸੇ ਕਿਹੜੇ ਪਾਸੇ ਜਾਣ, ਬੇਰੁਜ਼ਗਾਰੀ ਵਧੀਆ। ਹੁਣ ਤੁਸੀਂ ਐਂ ਦੇਖੋ ਵੀ ਈ ਰਿਸ਼ਕਾ ਕਿੰਨਾ ਵੱਧ ਗਿਆ, ਆਟੋ ਘਟ ਗਿਆ।
ਆਟੋ ਘਟ ਗਿਆ, ਈ ਰਿਕਸ਼ਾ ਵੱਧ ਗਿਆ। ਹੁਣ ਯੂਪੀ ਬਿਹਾਰ ਚੋਂ ਭਈਏ ਆ ਕੇ ਉਹ ਨਵਾਂ ਰਿਕਸ਼ਾ ਲਿਆ ਕੇ ਨਵਾਂ ਪਾ ਦਿੰਦੇ ਆ। ਕਦੇ ਆਪਾਂ ਇਨਕੁਆਇਰੀ ਨਹੀਂ ਕੀਤੀ ਉਹਨਾਂ ਦੀ ਵੀ ਉਹ ਭਈਆ ਕਿੱਥੋਂ ਆ ਰਿਹਾ। ਹੁਣ ਜਿਹੜਾ ਯੂਪੀ ਬਿਹਾਰ 'ਚ ਲੁੱਟ ਖੋਹ ਦਾ ਕੰਮ ਹੋ ਰਿਹਾ ਸੀ, ਉਹ ਹੁਣ ਬਠਿੰਡੇ ਪੰਜਾਬ ਦੇ ਵਿੱਚ ਪੂਰੇ 'ਚ ਕਰਤਾ ਇਹਨਾਂ ਨੇ।
ਇੱਕ ਮੈਨੂੰ ਦੱਸੋ, ਪਹਿਲਾਂ ਫੈਕਟਰੀਆਂ ਹੁੰਦੀਆਂ ਸੀ, ਲੋਕ ਫੈਕਟਰੀਆਂ 'ਚ ਕੰਮ ਕਰਦੇ ਸੀ, ਹੁਣ ਉਹ ਵੀ ਬੰਦ ਹੋ ਗਈਆਂ ਸਾਰੀਆਂ।
ਸਰਕਾਰ ਨੇ ਫੈਕਟਰੀਆਂ ਬੰਦ ਕਰਨ ਕਰਕੇ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਸੀ, ਮਰਦਬਾਨ ਹੋ ਗਈ, ਪੰਜਾਬ ਸਪਿਨਿੰਗ ਹੋ ਗਈ, ਕਈ ਜਿਵੇਂ ਥਰਮਲ ਹੋ ਗਿਆ, ਵੀਹ ਹਜ਼ਾਰ ਬੰਦਾ ਉਹ ਕਿੱਥੇ ਗਿਆ? ਉਹ ਇਸੇ ਕੰਮ 'ਚ ਹੀ ਆਇਆ। ਹੁਣ ਸਰਕਾਰਾਂ ਨੇ ਆਪਦੇ ਤਾਂ, ਜਿੰਨੀਆਂ ਵੀ ਸਰਕਾਰਾਂ ਨੇ, ਚਾਹੇ ਕੋਈ ਐਮਐਲਏ ਬਣਦਾ, ਕੋਈ ਆਪਦੀਆਂ ਕਲੋਨੀਆਂ ਕੱਟ ਕੇ ਬੈਠ ਗਏ। ਆਟੋ ਵਾਲੇ ਕੰਨੀ ਤਾਂ ਕੋਈ ਧਿਆਨ ਹੀ ਨਹੀਂ ਦਿੰਦਾ। ਹੁਣ ਤੁਸੀਂ ਐਂ ਕਰ ਲਓ, ਕਿਹੜਾ ਐਮਐਲਏ ਜਿਹਦੀ ਕਲੋਨੀ ਹੈ ਨਹੀਂ ਬਠਿੰਡੇ ਪੰਜਾਬ ਦੇ ਵਿੱਚ? ਹਰੇਕ ਆਪ ਆਪਦੇ ਪਲਾਟਾਂ 'ਚ ਬਹਿ ਗਏ। ਜਿਹੜੀ ਦਸ ਹਜ਼ਾਰ ਰੁਪਏ ਗਜ ਜਗ੍ਹਾ ਸੀਗੀ, ਉਹ ਪੰਜਾਹ ਹਜ਼ਾਰ ਰੁਪਏ ਗਜ ਕਰਤੀ ਇਹਨਾਂ ਨੇ।
ਹੱਲ ਕਿਵੇਂ ਹੋਊਗਾ? ਉਧਰ ਬੇਰੋਜ਼ਗਾਰੀ ਆ, ਉਧਰ ਕਾਗਜ਼ ਨਹੀਂ ਪੂਰੇ ਹੁੰਦੇ, ਚਲਾਨ ਕੱਟੇ ਜਾਂਦੇ, ਕਾਪੀਆਂ ਪਈਆਂ, ਇਹਦਾ ਹੱਲ ਕਿਵੇਂ ਹੋਊ?
ਇਹਦਾ ਹੱਲ ਤਾਂ ਜੀ ਬੇਰੁਜ਼ਗਾਰੀ ਬਹੁਤ ਵੱਧ ਚੁੱਕੀ ਹੈ। ਸਰਕਾਰਾਂ ਨੂੰ ਕੋਈ ਆਪਣਿਆਂ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਅਜਿਹਾ ਆਉਣਾ ਚਾਹੀਦਾ ਵੀ ਇੱਕ ਗਰੀਬੀ ਰੇਖਾ ਚੋਂ ਲੋਕਾਂ ਨੂੰ ਬਾਹਰ ਕੱਢਣਾ ਜਾਂ ਅਮੀਰ ਤਾਂ ਅਮੀਰ ਹੋ ਜਾਂਦਾ, ਗਰੀਬ ਮਰੀ ਜਾਂਦਾ। ਹੁਣ ਜਿਹੜੇ ਕੋਈ ਟਰਾਂਸਪੋਰਟ ਵਾਲਾ ਹੈ, ਕੋਈ ਵੀ ਹੈ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਟਰੱਕ ਵਾਲਾ ਵਿਚਾਰਾ ਕੋਈ ਕੈਂਟਰ ਤੇ ਆ ਗਿਆ, ਕੈਂਟਰ ਵਾਲਾ ਹੁਣ ਮੇਰੇ ਤੇ ਹੀ ਲਾ ਲਓ, ਮੈਂ ਆਟੋ ਦੇ ਅੱਕਣ ਕਰਕੇ, ਇਹੀ ਰੌਲੇ ਕਰਕੇ, ਲੜਾਈਆਂ ਕਰਕੇ ਪ੍ਰਧਾਨ ਹੋ ਕੇ ਹੁਣ ਈ ਰਿਕਸ਼ਾ ਲੈ ਲਿਆ। ਹੁਣ ਕਰੀਏ ਕੀ ਜਦੋਂ ਈ ਰਿਕਸ਼ੇ ਪਿੱਛੇ ਲੜਾਈਆਂ ਹੀ ਹੁੰਦੀਆਂ, ਆਟੋ ਵਾਲੇ ਨੂੰ ਸਵਾਰੀਆਂ ਨਹੀਂ ਬੈਠਦੀਆਂ।
ਇੱਕ ਪਾਸੇ ਸਰਕਾਰ ਧਿਆਨ ਨਹੀਂ ਦਿੰਦੀ, ਦੂਸਰੇ ਪਾਸੇ ਬੇਲੋੜਾ ਲੱਖ ਲੱਖ ਰੁਪਈਆ ਤਨਖਾਹ ਲੈਂਦੇ, ਉਹ ਬੱਸਾਂ ਤੇ ਫ੍ਰੀ ਜਾਂਦੇ ਆ।
ਉਹ ਵੀ ਫਰੀ ਜਾਂਦੇ ਆ ਜੀ, ਉਹ ਤਾਂ ਗਲਤ ਹੈ। ਇਹਨਾਂ ਨੂੰ ਜਿਹੜਾ ਵੀ ਪੰਜਾਹ ਸਾਲ ਤੋਂ ਉੱਤੇ ਆ, ਉਹਨੂੰ ਸਰਵਿਸ ਦੇਣੀ ਚਾਹੀਦੀ ਹੈ ਇਹ ਫ੍ਰੀ ਵਾਲੀ। ਪੰਜਾਹ ਸਾਲ ਤੋਂ ਥੱਲੇ ਵਾਲੇ ਨੂੰ ਕਿਸੇ ਨੂੰ ਸਰਵਿਸ ਨਹੀਂ ਦੇਣੀ ਚਾਹੀਦੀ। ਇਹ ਟਰਾਂਸਪੋਰਟ ਵਾਸਤੇ ਸਭ ਤੋਂ ਵੱਡਾ ਪੰਜਾਬ ਵਾਸਤੇ ਫੇਲੀਅਰ ਹੈ। ਕੋਈ ਪੰਜਾਹ ਸਾਲ ਤੋਂ ਉੱਪਰ ਹੈ, ਉਹਨੂੰ ਚਲੋ ਦੇ ਦੇਣ। ਬਜ਼ੁਰਗ ਤੌਰ ਤੇ ਅੱਜ ਕੱਲ੍ਹ ਬਿਮਾਰੀਆਂ, ਹੱਡੀਆਂ ਕਮਜ਼ੋਰ ਹੋ ਗਈਆਂ ਨੇ ਨੇ ਬਿਮਾਰੀਆਂ ਇੰਨੀਆਂ ਵੱਧ ਚੁੱਕੀਆਂ ਨੇ, ਇਸ ਕਰਕੇ ਉਹਨੂੰ ਤੇ ਸਹੂਲਤ ਹੋਣੀ ਚਾਹੀਦੀ ਹੈ ਕਿ ਹਰੇਕ ਸਰਵਿਸਮੈਨ ਬੰਦੇ ਨੂੰ ਤੁਸੀਂ ਆ ਫ੍ਰੀ ਕਰੀ ਜਾਂਦੇ ਹੋ, ਉਹਦਾ ਕੀ ਫਾਇਦਾ ਹੋਇਆ? ਤਨਖਾਹਾਂ ਤੁਸੀਂ ਹੁਣ ਮੰਨ ਲਓ ਮੰਤਰੀਆਂ ਦੀ ਹੁਣ ਪੱਚੀ ਪਰਸੈਂਟ ਵਧਾਤੀ, ਚੌਵੀ ਹਜ਼ਾਰ ਰੁਪਏ ਸੈਲਰੀ ਵਧਾਤੀ ਮੰਤਰੀਆਂ ਦੀ, ਤੇ ਗਰੀਬ ਬੰਦੇ ਦਾ ਕੀ ਵਧਾਇਆ ਤੁਸੀਂ? ਗਰੀਬ ਬੰਦੇ ਤੋਂ ਤਾਂ ਰੋਜ਼ ਹੁਣ ਚਲਾਨ ਸੀਗਾ ਜਿਹੜਾ ਪੰਜ ਸੌ ਦਾ ਪੰਜ ਹਜ਼ਾਰ ਦਾ ਕਰਤਾ, ਉਹ ਕਿੱਥੇ ਜਾਣਗੇ? ਉਹ ਬੇਰੁਜ਼ਗਾਰੀ ਵਧੂਗੀ ਜਾਂ ਉਹ ਮਾਰੂਗਾ ਜਾਂ ਮਰੂਗਾ, ਹੋਰ ਕੀ ਕਰੂਗਾ? ਆਪਣੇ ਬੱਚੇ ਕਿੱਥੋਂ ਪਾਲੇ? ਉਹ ਚੌਵੀ ਹਜ਼ਾਰ ਰੁਪਏ ਤੁਸੀਂ ਉਹਨਾਂ ਨੂੰ ਭੱਤਾ ਵੀ ਦੇਤਾ, ਚੌਵੀ ਹਜ਼ਾਰ ਰੁਪਏ ਮੰਤਰੀਆਂ ਦੀ ਤਨਖਾਹ ਵੀ ਵਧਾਤੀ, ਇਹਦਾ ਕੌਣ ਧਿਆਨ ਕਰੂਗਾ? ਗਰੀਬ ਦੀ ਕਦੇ ਕਹੀ ਆ ਵੀ ਦਿਹਾੜੀ ਵਧਾ ਦਿਓ।
ਫਿਰ ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਇਸ ਕਾਰਵਾਈ?
ਅ ਮੇਰਾ ਨਾਮ sub inspector Amrik Singh, incharge traffic Bathinda. ਆ ਬਾਰ-ਬਾਰ ਕੰਪਲੇਂਟਾਂ ਮਿਲ ਰਹੀਆਂ ਸੀ ਆਟੋ ਰਿਕਸ਼ਾ ਦੀਆਂ, ਆ ਵਿਦਆਊਟ ਡਾਕੂਮੈਂਟ ਚਲਾ ਰਹੇ ਹੈਗੇ। ਅੱਜ ਜਿੰਨੇ ਵੀ ਅਸੀਂ ਕ- ਕਰੀਬ ਸੱਤ ਕੁ ਆਟੋ ਰਿਕਸ਼ਾ ਅਸੀਂ ਪਲੱਸ ਈ ਰਿਕਸ਼ਾ ਇੰਪਾਊਂਡ ਕੀਤੇ ਆ, ਜਿਨ੍ਹਾਂ ਦੇ ਕੋਲ ਕੋਈ ਵੀ ਡਾਕੂਮੈਂਟ ਹੈ ਨਹੀਂ ਸੀ।
ਕਿੰਨੇ ਕੁ ਚਲਾਨ ਕੱਟੇ?
ਆ ਚਲਾਨ ਵਾਲੇ ਅਸੀਂ ਹੋਰ ਕੱਟ ਰਹੇ ਹੈਗੇ। ਇਹ ਪ੍ਰੋਪਰ ਅਸੀਂ ਜਾਣਕਾਰੀ ਤੁਹਾਨੂੰ ਸ਼ਾਮ ਨੂੰ ਦੇ ਦਿਆਂਗੇ ਤੇ ਹੁਣ ਵਾਲੇ ਕੰਟੀਨਿਊ ਸਾਡੇ ਇਹਨਾਂ ਤੇ ਸਾਰਾ ਦਿਨ ਚੱਲੂਗਾ।
ਬਹੁਤ ਸਾਰੇ ਆਟੋ ਚਾਲਕ ਜਿੱਦ ਬਹਿਸ ਵੀ ਕਰਦੇ ਹੈਗੇ।
ਉਹਦੇ ਕੋਈ ਉਹਨਾਂ ਕੋਲ ਡਾਕੂਮੈਂਟ ਹੈ ਨਹੀਂ ਗੇ, ਉਹਨਾਂ ਦੀ ਆਦਤ ਹੈ ਕਿ ਜਿੱਦ ਬਹਿਸ ਕਰਨ ਦੀ, ਤਾਂ ਕੋਈ ਨਹੀਂ ਕਰਨ ਦਿਓ, ਉਹ ਕੋਈ ਫਰਕ ਨਹੀਂ ਪੈਂਦਾ, ਉਹਨਾਂ ਤੇ ਅਸੀਂ ਆਪਦੀ ਕਾਰਵਾਈ ਕਰੀ ਜਾਣੀ ਹੈ।
ਜਿੰਨੇ ਰੋਕੇ ਆ ਤਕਰੀਬਨ ਬਹੁਤ ਗਿਣਤੀ ਕੋਲੇ ਕਾਗਜ਼ ਹੈ ਹੀ ਨਹੀਂ।
ਅਬ ਦੇਖੋ, ਜ- ਇਸੇ ਕਰਕੇ ਤਾਂ ਐਕਸੀਡੈਂਟ ਹੋ ਰਿਹਾ, ਜ਼ਰੂਰਤ ਤੋਂ ਜ਼ਿਆਦਾ ਇਹ ਟ੍ਰੈਫਿਕ ਜਾਮ ਕਰਦੇ ਹੈਗੇ। ਇਸੇ ਕਰਕੇ ਅੱਜ ਇਹਨਾਂ ਤੇ ਸਰਚ ਸਾਰਾ ਦਿਨ ਇਹੀ ਚੱਲਣਾ ਕੰਮ ਹੈ ਤੇ ਇਹਨਾਂ ਦੇ ਜੋ ਜੇ ਡਾਕੂਮੈਂਟ ਹੈ ਨਹੀਂ ਤਾਂ ਇੰਪਾਊਂਡ ਕਰਾਂਗੇ। ਜੇ ਕੋਈ ਇੱਕ ਅੱਧਾ ਕੋਈ ਡਾਕੂਮੈਂਟ ਦਿੰਦਾ, ਉਹਦੇ ਮੁਤਾਬਕ ਉਹਨਾਂ ਦਾ ਚਲਾਨ ਕੀਤਾ ਜਾਵੇ।
ਜਿਹੜੇ ਵੀਡੀਓ ਦੇਖ ਰਹੇ ਆ, ਜਿਹੜੇ ਆਟੋ ਚਾਲਕ, ਕਿਸ ਤਰ੍ਹਾਂ ਦੀਆਂ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਜਾਣ?
ਦੇਖੋ, ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਪਹਿਲਾਂ ਵੀ ਦਿੱਤੀਆਂ ਜਾ ਚੁੱਕੀਆਂ ਵੀ ਦੇਖੋ, ਜੇ ਇੱਕ ਤਾਂ ਮੂਹਰੇ ਸਵਾਰੀ ਨਹੀਂ ਅੱਗੇ ਨਹੀਂ ਬਿਠਾਉਣੀ, ਅਹ ਜ਼ਰੂਰਤ ਮੁਤਾਬਕ ਸਵਾਰੀ ਸਵਾਰੀ ਬਿਠਾਉਣੀ ਹੈ, ਸੜਕ ਤੇ ਟ੍ਰੈਫਿਕ ਨਾ ਜਾਮ ਕਰੋ, ਸਾਰੇ ਇੱਕ ਚੀਜ਼ ਆਪਦਾ ਵਹੀਕਲ ਸਾਈਡ ਤੇ ਖੜਾਓ, ਲੇਕਿਨ ਇਹ ਕੋਈ ਨਹੀਂ ਉਹ ਕਰਦੇ ਫਾਲੋ ਤੇ ਉਸ ਕਰਕੇ ਇਹਨਾਂ ਨੇ ਅੱਜ ਇੰਪਾਊਂਡ ਕਰਨੇ ਸ਼ੁਰੂ ਕਰ ਦਿੱਤੇ।
ਪਿਛਲੇ ਦਿਨਾਂ ਵਿੱਚ ਮੀਟਿੰਗਾਂ ਵੀ ਕੀਤੀਆਂ ਗਈਆਂ ਜਾਂ ਸਾਰੀਆਂ ਯੂਨੀਅਨਾਂ ਨੂੰ ਇਕੱਠੀਆਂ ਕਰਕੇ ਜਾਣਕਾਰੀ ਵੀ ਦਿੱਤੀਆਂ ਗਈਆਂ, ਪਰ ਉਹਦਾ ਰਿਜ਼ਲਟ ਨਹੀਂ ਕੋਈ ਨਿਕਲਦਾ, ਲੋਕ ਉਹੀ
ਉਹਦਾ ਉਹਦਾ ਰਿਜ਼ਲਟ ਤੁਸੀਂ ਕੁਝ ਦਿਨ ਰੁਕ ਜਾਓ, ਤੁਹਾਨੂੰ ਪਬਲਿਕ ਆਪ ਹੀ ਦੱਸੂਗੀ ਵੀ ਰਿਜ਼ਲਟ ਕੀ ਨਿਕਲੇਗਾ। ਇਹਨਾਂ ਨੂੰ ਬਹੁਤ ਸਮਝਾਇਆ ਗਿਆ ਸੀ, ਲੇਕਿਨ ਕੋਈ ਵੀ ਇਹਨਾਂ ਦੇ ਮੀਟਿੰਗ ਦਾ ਕੋਈ ਅਸਰ ਨਹੀਂ ਹੋਇਆ। ਇਸ ਲਈ ਹੁਣ ਇਹਨਾਂ ਤੇ ਸਖਤਾਈ ਜਾਰੀ ਹੋਊਗੀ ਤੇ ਤੁਸੀਂ ਆਪਣੇ ਆਪ ਤੁਹਾਨੂੰ ਪਬਲਿਕ ਦੱਸੂਗੀ ਵੀ ਕੀ ਰਿਜ਼ਲਟ ਮਿਲਿਆ।
ਕੰਟੀਨਿਊ ਚੱਲਦਾ ਰਹੂਗਾ ਇਹ?
ਇਹ ਬਿਲਕੁਲ ਕੰਟੀਨਿਊ ਚੱਲਦਾ ਰਹੂਗਾ ਜੀ। ਕੋਈ ਲਾ ਐਂਡ ਆਰਡਰ ਡਿਊਟੀ ਆ ਗਈ ਵਿੱਚ ਵਿਚਾਲੇ, ਉਹ ਕ- ਕਹਿਣਾ ਕੀ ਹੈ, ਨਹੀਂ, ਬਾਕੀ ਸਾਡਾ ਕੰਟੀਨਿਊ ਚੱਲੂਗਾ ਇਹਨਾਂ ਦਾ।
ਉਹ ਬੱਸ ਸਟੈਂਡ ਤੇ ਹਰੀ ਗ੍ਰੀਨ ਲਾਈਟ ਹੋ ਜਾਂਦੀ ਆ, ਪਰ ਆਟੋ ਖੜੇ ਰਹਿੰਦੇ, ਸਵਾਰੀ ਨੂੰ ਉਡੀਕਦੇ ਰਹਿੰਦੇ ਵੀ।
ਉਹ ਉਹਨਾਂ ਦਾ ਵੀ ਤੁਹਾਡੇ ਸਾਹਮਣੇ ਕੁਝ ਕੁ ਟਾਈਮ ਦੇ ਵਿੱਚ ਹੀ ਤੁਹਾਨੂੰ ਹੱਲ ਹੁੰਦਾ ਦਿਖੂਗਾ ਜੀ।
ਇਹ ਜਿਹੜਾ ਡਾਟਾ ਕੋਈ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਬਹੁਤ ਜ਼ਿਆਦਾ ਉਹ ਆਟੋ ਪਏ ਜਾਂਦੇ।
ਦੇਖੋ, ਆਟੋ ਰਿਕਸ਼ਾ ਨਾ ਕੁਝ ਡੀਲਰ ਹੈਗੇ ਹੈਗੇ ਬਿਨਾਂ ਮਤਲਬ ਤੋਂ ਹੀ ਕੁਝ ਪੰਜ ਹਜ਼ਾਰ ਹਜ਼ਾਰ ਰੁਪਏ ਲੈ ਕੇ ਇਹਨਾਂ ਨੂੰ ਦੇਈ ਜਾਂਦੇ ਆ, ਨਾ ਉਹ ਚੈੱਕ ਕਰਦੇ ਵੀ ਇਹਨਾਂ ਕੋਲੇ ਲਾਇਸੈਂਸ ਹੈਗੇ ਕਿ ਨਹੀਂ ਹੈਗੇ, ਨਾ ਕੋਈ ਉਹ ਆਰਸੀ ਬਣਾ ਕੇ ਦੇ ਰਹੇ ਹੈਗੇ। ਕੁਝ ਬਿਲਿੰਗ ਤੇ ਚੱਲੀ ਜਾਂਦੇ ਆ, ਸਾਲ ਸਾਲ ਹੋ ਗਏ ਉਹਨਾਂ ਦੀ ਆਰਸੀ ਨਹੀਂ ਬਣੀ, ਉਹ ਅਸੀਂ ਇੰਪਾਊਂਡ ਕਰ ਰਹੇ ਹਾਂ ਸਾਰੇ।